ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਇਲੈਕਸ਼ਨਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਹੈ ਤੇ ਤਕਰੀਬਨ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਤਰੀਕਾਂ ਤੇ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਹੋਣੀਆਂ ਤੇ ਵੋਟਾਂ ਪੈਣੀਆਂ, ਤੇ ਇਸੇ ਲੜੀ ਦੇ ਤਹਿਤ Punjab ਦੇ ਵਿੱਚ 1 ਜੂਨ ਜਿਹੜੀ ਤੈਅ ਕੀਤੀ ਹੈ ਵੋਟਾਂ ਪੈਣ ਤੇ, ਤੇ 4 ਜੂਨ ਨੂੰ ਜਿਹੜਾ ਰਿਜ਼ਲਟ ਆਉਣਾ ਹੈ ਪੂਰੇ ਭਾਰਤ ਦੇ ਵਿੱਚ। ਸੋ ਉਸੇ ਲੜੀ ਤਹਿਤ ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿਖੇ, ਜਿੱਥੇ ਡਿਪਟੀ ਕਮਿਸ਼ਨਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ ਹੋਰਾਂ ਦੇ ਨਾਲ ਗੱਲ ਕਰਾਂਗੇ ਇਲੈਕਸ਼ਨਾਂ ਦੇ ਪ੍ਰਬੰਧਾਂ ਨੂੰ ਲੈ ਕੇ, ਨਾਲ ਦੀ ਨਾਲ ਇੱਕ ਵੋਟਰਾਂ ਨੂੰ ਜਾਗਰੂਕ ਕਰਨ ਲਈ ਸਵੀਪ ਕਾਰਜਕ੍ਰਮ ਜਿਹੜਾ ਆਯੋਜਿਤ ਕੀਤਾ ਉਹਦੇ ਨਾਲ, ਤੇ ਫਿਰ ਅਸੀਂ ਨਾਲ ਦੀ ਇਹਦੇ ਸਵਾਲ ਲੈ ਕੇ ਸਕੂਲਸ ਨੂੰ ਲੈ ਕੇ, ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਦੇ ਵਹੀਕਲਸ ਨੂੰ ਲੈ ਕੇ ਜਿਹੜੀ ਸਰਕਾਰ ਦੀ ਪਾਲਿਸੀ ਹੈ ਉਹਦੇ ਤਹਿਤ ਜਿਹੜੇ ਇੰਤਜ਼ਾਮ ਸੰਬੰਧੀ ਅਸੀਂ ਗੱਲ ਕਰਾਂਗੇ। ਸੋ ਸਰ, ਤੁਹਾਡਾ ਸਵਾਗਤ ਹੈ ਜੀ Living India News ਤੇ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਅਸੀਂ ਗੱਲ ਕੀਤੀ ਹੈ, ਇੱਕ ਸਵੀਪ ਪ੍ਰੋਗਰਾਮ ਜਿਹੜਾ ਕੀਤਾ ਗਿਆ, ਉਹ ਸਵੀਪ ਪ੍ਰੋਗਰਾਮ ਕੀ ਹੈ?
ਜਿਹੜਾ ਸਵੀਪ ਪ੍ਰੋਗਰਾਮ ਹੈ, ਇਹ ਬੇਸਿਕਲੀ ਇਸ ਵਾਰੀ ਜਿਹੜਾ ਸਾਡਾ ਇਲੈਕਸ਼ਨ ਦਾ ਸਲੋਗਨ ਹੈਗਾ, ਇਸ ਵਾਰ 75 ਦੇ ਪਾਰ, ਕਿ 75% ਪੋਲਿੰਗ ਤੋਂ ਪਾਰ ਅਸੀਂ ਜਾਣਾ ਚਾਹੁੰਦੇ ਹਾਂ ਜਾਂ ਜਾਣਾ ਚਾਹੁੰਦੇ ਹਾਂ। ਇਹਦੇ ਵਿੱਚ ਅਸੀਂ ਜਿੰਨੇ ਵੀ ਸਾਡਾ booths, locations, reason why we should vote, vote ਕਿਉਂ ਪਾਉਣੀ ਚਾਹੀਦੀ ਹੈ, ਇਹਦੇ ਕਰਕੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ VOTING ਆਓ ਤੇ ਪਾਓ ਤੇ ਆਪਣਾ ਸਹੀ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਲੀਡਰ ਚੁਣੋ।
ਇਹ ਸਰ ਇੱਕ ਸਕੂਲ ਸੇਫਟੀ ਜਿਹੜੀ ਹੈ ਇੱਕ ਪਾਲਿਸੀ ਹੈ, ਸਕੂਲ ਦੇ ਵਿੱਚ ਜਿਹੜੀਆਂ ਬੱਸਿਸ ਵਗੈਰਾ ਜਾਂ ਉਹਨਾਂ ਵਿੱਚ ਪ੍ਰਬੰਧਾਂ ਨੂੰ ਲੈ ਕੇ ਸਰਕਾਰ ਵੱਲੋਂ ਹੁਣ ਪਿਛਲੇ ਕੁਝ ਦਿਨਾਂ ਤੋਂ ਦੇਖਿਆ ਗਿਆ ਕਿ ਸਕੂਲਾਂ ਦੇ ਵਿੱਚ ਜਿਹੜੀਆਂ ਪ੍ਰਬੰਧਨ ਵੱਲੋਂ ਜਿਹੜੀਆਂ ਬੱਸਿਸ ਵਗੈਰਾ ਜਿਹੜੀਆਂ ਹੈਗੀਆਂ ਉਹਨਾਂ ਦੀ ਕਾਫੀ ਹਾਲਤ ਖਸਤਾ ਹੈ, ਤੇ ਸਰਕਾਰ ਵੱਲੋਂ ਉਹਨਾਂ ਨੂੰ ਜਾ ਕੇ ਜਿਹੜਾ ਡਿਪਾਰਟਮੈਂਟ, ਸੰਬੰਧਿਤ ਡਿਪਾਰਟਮੈਂਟਾਂ ਤੋਂ ਦੱਸਿਆ ਜਾਂਦਾ ਵੀ ਕਿਸ ਤਰ੍ਹਾਂ ਦੀ ਬੱਚਿਆਂ ਦੀ ਸੇਫਟੀ ਹੋਣੀ ਚਾਹੀਦੀ ਆ ਤੇ ਨਾਲ ਦੀ ਨਾਲ ਬੱਸਾਂ ਦੇ ਵਿੱਚ ਕਿਹੜੀਆਂ ਕਿਹੜੀਆਂ, ਸੋ ਉਹ ਪਾਲਿਸੀ ਦੇ ਸੰਬੰਧ ਵਿੱਚ।
ਇਹ ਜਿਹੜੀ ਸਾਡੀ ਰੋਡ ਸੇਫਟੀ ਹੈਗੀ ਹੈ, ਸਪੈਸ਼ਲੀ ਫਾਰ ਸਕੂਲ ਚਿਲਡਰਨ, ਅਸੀਂ ਮੁਹਿੰਮ ਚਾਲੂ ਕੀਤੀ ਹੈ, ਜਿਹਦੇ ਵਿੱਚ ਅਸੀਂ ਜਿੰਨੀਆਂ ਵੀ ਬੱਸਸ ਹੈਗੀਆਂ ਉਹਨਾਂ ਦੀਆਂ ਰੋਡ ਵਰਦੀਨੈਸ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਇਹ ਵੀ ਦੇਖ ਰਹੇ ਹਾਂ ਕਿ ਉਹਨਾਂ ਕੋਲੇ ਫਸਟ ਏਡ ਕਿੱਟ ਹੈਗੀ ਹੈ, ਜਿਹੜਾ ਡਰਾਈਵਰ ਹੈ ਉਹ ਸਹੀ ਹੈ ਬੱਚਿਆਂ ਵਾਸਤੇ, ਕੰਡਕਟਰ ਸਹੀ ਹੈ ਬੱਚਿਆਂ ਵਾਸਤੇ, ਸੋ that ਜਿਹੋ ਜਿਹੀ ਘਟਨਾ Haryana 'ਚ ਹੋਈ ਹੈ ਉਹ ਕਿਤੇ ਹੋਰ ਨਾ ਕਦੀ ਵੀ ਹੋਵੇ।
ਸਰ, ਇਲੈਕਸ਼ਨ ਦੀ ਗੱਲ ਕਰੀਏ, ਇਲੈਕਸ਼ਨ ਦਾ ਜਿਹੜਾ ਬਿਗਲ ਵਕਤ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਵੀ ਐਲਾਨ ਕੀਤੇ, ਕੁਝ ਕਰ ਰਹੀਆਂ, ਸੋ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਸਾਡੇ ਜਿੰਨੇ ਵੀ ਪ੍ਰਬੰਧ ਸਾਰੇ ਪੁਖਤਾ ਕੀਤੇ ਗਏ ਨੇ। ਜਿੰਨੀਆਂ ਵੀ ਸਾਡੀਆਂ ਟੀਮਸ ਹੈਗੀਆਂ, ਜਿਹੜੀਆਂ ਖਰਚੇ ਦੀਆਂ ਟੀਮਸ ਹੈ, ਲਾਅ ਐਂਡ ਆਰਡਰ ਦੀਆਂ ਟੀਮਸ ਹੈ, ਸਾਰੀਆਂ ਇਨ ਪਲੇਸ ਹੈਗੀਆਂ। ਜਿਹੜੇ ਸਾਡੇ ਪੰਜ ਥਾਂ ਤੋਂ ਸੜਕਾਂ ਇਨ ਐਂਡ ਆਊਟ ਨਵਾਂ ਸ਼ਹਿਰ ਤੋਂ ਜਾਂਦੀਆਂ, ਉੱਥੇ ਕੈਮਰੇ ਅਸੀਂ ਲਾਤੇ ਹੈ। ਕੋਈ ਵੀ ਜਿਹੜੀ ਮੂਵਮੈਂਟ ਹੋ ਰਹੀ ਹੈ, ਜੋ ਵੀ ਪਿਛਲੇ ਸਾਲ ਜੇ ਕੋਈ ਸ਼ਰਾਬ ਜਿੰਨੀ ਵਿਕੀ ਸੀ, ਅਸੀਂ ਚੈੱਕ ਕਰ ਰਹੇ ਹਾਂ ਕਿ ਇਸ ਸਾਲ ਵੀ ਉਹੀ ਗ੍ਰਾਫ ਹੈ ਕਿ ਜ਼ਿਆਦਾ ਹੈ। ਜੇ ਜ਼ਿਆਦਾ ਹੈ ਤਾਂ ਅਸੀਂ ਐਕਸ਼ਨ ਲਵਾਂਗੇ। ਇਸ ਤੋਂ ਇਲਾਵਾ ਲਾਅ ਐਂਡ ਆਰਡਰ ਤੇ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਅਵੇਅਰ ਹੋਣ ਕਿ ਅਸੀਂ ਕੋਈ ਗਲਤ ਕੰਮ ਹੋਣ ਨਹੀਂ ਦੇਵਾਂਗੇ। ਫਲੈਗ ਮਾਰਚਸ ਕਰ ਰਹੇ ਹਾਂ ਐਂਡ I think ਬੜੀਆਂ ਪੀਸਫੁਲ ਇਲੈਕਸ਼ਨਸ ਹੋਣਗੀਆਂ। ਪਹਿਲਾਂ ਵੀ ਨਵਾਂ ਸ਼ਹਿਰ 'ਚ ਕੋਈ ਵਾਇਲੈਂਸ ਰਿਪੋਰਟਡ ਨਹੀਂ ਹੈਗਾ ਐਂਡ ਉਮੀਦ ਹੈ ਕਿ ਇਸ ਵਾਰੀ ਵੀ ਪੀਸਫੁਲ ਇਲੈਕਸ਼ਨਸ ਹੋਣਗੀਆਂ।
ਸਰ, ਇੱਕ ਕੋਡ ਆਫ ਕੰਡਕਟ ਦਾ ਚ ਜਿਹੜੀ ਆ ਪੈਸੇ ਆ, ਮਨੀ ਜਾਣੀ ਕੈਸ਼ ਮਨੀ ਕਿੰਨੀ ਕੈਰੀ ਕਰ ਸਕਦਾ ਇੱਕ ਵਿਅਕਤੀ?
ਦੇਖੋ, cash money basically it is advisable ਕਿ 50,000 ਤੋਂ ਜ਼ਿਆਦਾ ਨਾ ਚੁੱਕਣ, ਪਰ ਜੇ ਜ਼ਿਆਦਾ ਵੀ ਹੈਗੇ ਹੈ, ਅਸੀਂ ਟੀਮਸ ਬਣਾਈਆਂ ਹੋਈਆਂ ਜਿਹੜੀਆਂ ਦੇਖਣਗੀਆਂ ਕਿ ਉਹ ਲੈਜੀਟੀਮੇਟ ਸੋਰਸ ਤੋਂ ਜੇ ਬੰਦੇ ਕੋਲੇ ਲੱਖ 2 ਲੱਖ ਹੈਗੇ ਹੈ, ਤਾਂ ਜੇ ਲੈਜੀਟੀਮੇਟ ਸੋਰਸ ਤੋਂ ਉਹਦੇ ਕੋਲੇ ਪੈਸੇ ਹੈਗੇ ਹੈ ਤਾਂ that is not a problem, but advisory ਹੈਗੀ ਹੈ ਕਿ 50,000 ਤੋਂ ਜ਼ਿਆਦਾ ਨਾ ਚੁੱਕਣ।
ਸਰ, ਇਲੈਕਸ਼ਨ ਦੇ ਦੌਰਾਨ ਅਪ ਟੂ 80 ਜਿਹੜੇ ਏਜ ਵਾਲੇ ਹੈਗੇ ਆ, ਬਹੁਤ ਸਾਰੇ ਲੋਕ ਘਰ ਤੋਂ ਹੀ ਵੋਟ ਪਾਉਣਾ ਚਾਹੁੰਦੇ, ਉਹਦੇ ਵੱਲ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜਿਹੜਾ ਵੋਟ ਘਰ ਪਾਉਣੀ ਚਾਹੁੰਦਾ?
ਜਿੰਨੇ ਵੀ 80 ਪਲੱਸ ਲੋਕ ਹੈਗੇ ਨੇ, ਉਹਨਾਂ ਨੂੰ ਅਸੀਂ ਚੁਆਇਸ ਦਿੱਤੀ ਹੈ ਕਿ ਜੇ ਉਹ ਬਾਹਰ ਆ ਕੇ ਬੂਥ ਤੇ ਵੋਟ ਪਾਉਣਾ ਚਾਹੁੰਦੇ ਹੈ ਤਾਂ ਉਹ ਤਾਂ ਜਨਰਲ ਹੈਗਾ ਹੀ ਹੈ, ਅਦਰਵਾਈਜ਼ ਜੇ ਉਹ ਘਰੋਂ ਵੋਟ ਪਾਉਣਾ ਚਾਹੁੰਦੇ ਹੈ ਤੇ ਉਹ ਵੀ ਫੈਸਿਲਿਟੀ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰ ਰਹੇ
ਸਰ, ਹੋਰ ਕੋਈ ਜਿਹੜੀ ਇਹ ਗੱਲ ਨਵੇਂ ਸ਼ਹਿਰ ਦੇ ਲੋਕਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਨਾਲ ਆਪਾਂ ਗੱਲ ਕਰਨੇ ਇੱਕ ਐਜ਼ ਡਿਪਟੀ ਕਮਿਸ਼ਨਰ ਕੋਈ ਮੈਸੇਜ?
ਹਾਂ। ਮੈਸੇਜ ਇਹ ਹੈ ਕਿ ਇਸ ਵਾਰ 75 ਪਾਰ।
Thank you sir. ਸੋ ਦੋਸਤੋ, ਇਹ ਸਨ ਡਿਪਟੀ ਕਮਿਸ਼ਨਰ ਨਵਾਂਸ਼ਹਿਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ, ਜਿਨ੍ਹਾਂ ਨੇ ਇਲੈਕਸ਼ਨ ਦੇ ਰਿਗਾਰਡਿੰਗ ਤੇ ਨਾਲ ਹੋਰ ਵੱਖ-ਵੱਖ ਜਾਣਕਾਰੀ ਜਿਹੜੀ ਮੁਹੱਈਆ ਕਰਾਈ। ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ। ਨਵਾਂਸ਼ਹਿਰ ਤੋਂ Living India News ਲਈ ਦਲਜੀਤ ਅਜਨੂਹਾ।